ਬਿੱਟੂ ਸਾਹਿਬ ਪੰਜਾਬ ਨੂੰ ਕਿਵੇਂ ਦੇਖਦੇ ਹੋ ਕਿਉਂਕਿ 2 ਦਿਨ ਪਹਿਲੇ ਪੰਜਾਬ ਕੇ ਕਿਸਾਨ ਯੂਨੀਵਰਸਿਟੀ ਆਏ ਇਧਰ اچھا ਨਹੀਂ ਦੇਖੋ ਜੀ ਮੈਂ ਇੱਕ ਗੱਲ ਕਲੀਅਰ ਕਰਨਾ ਚਾਹੁੰਦਾ ਜੋ ਯੂਨੀਵਰਸਿਟੀ ਆ ਉਹ ਸਾਡੇ ਬੱਚਿਆਂ ਦੀ ਮਤਲਬ 3 3 ਪੀੜ੍ਹੀਆਂ 4 4 ਪੀੜ੍ਹੀਆਂ ਇਥੋਂ ਪੜ ਕੇ ਗਈਆਂ ਹੋਈਆਂ ਐ ਪੜ ਰਹੇ ਆ ਤੇ ਅਸੀਂ ਤਾਂ ਉਦੋਂ ਹੀ ਕਿਉਂਕਿ ਕਈ ਗੱਲਾਂ ਪਤਾ ਕੀ ਨੇ ਪੰਜਾਬ ਦੇ ਵਿੱਚ इमोशनल ਨੇ ਜਦੋਂ इमोਸ਼ਨਸ ਆ ਜਾਂਦੇ ਆ ਫਿਰ ਸਾਰੀਆਂ ਚੀਜ਼ਾਂ ਪਰੇ ਰੱਖਣੀਆਂ ਪੈਂਦੀਆਂ ਚਾਹੇ ਸੁਧਾਰ ਨੇ ਉਹਦੇ ਹੁਣ ਐ ਤਾਂ 35 ਬੰਦੇ ਸਿੰਡੀਗੇਟ ਜਿਹੜੀ ਜਿਹੜੇ ਜਿਹੜੇ ਸੈਨੇਟ ਦੇ 35 ਬੰਦੇ ਪਹਿਲਾਂ ਮੈਂ ਅਸੀਂ ਉਹ ਬਣਵਾਉਂਦੇ ਸੀਗੇ ਕਿਸੇ ਨਾ ਕਿਸੇ ਨੂੰ ਕਹਿ ਕੇ ਵਾਈਸ ਪ੍ਰੈਜ਼ੀਡੈਂਟ 35 ਬੰਦੇ ਨੋਮੀਨੇਟ ਕਰਦੇ ਸੀ ਹੁਣ ਉਹਨਾਂ ਨੇ ਆਪਣੇ ਘਟਾ ਕੇ ਕੁੱਲ 6 ਕਰ ਲਏ ਸੀ 29 ਉਹਨਾਂ ਦੇ ਵੀ ਘਟ ਗਏ ਸੀ ਪਰ ਕਈ ਗੱਲਾਂ ਐਸੀਆਂ ਜਦੋਂ ਜਦੋਂ ਹੋਰ ਬਹੁਤ ਸੁਧਾਰ ਸੀ 1 ਰੁਪਇਆ ਇਹ ਪੰਜਾਬ ਵਾਲੇ ਜਿਹੜੇ ਉਹ ਦਿੰਦੇ ਨਹੀਂਗੇ ਉਹਦਾ ਜਿਹੜਾ ਪੱਧਰ ਆ ਉਹ ਬੜਾ ਬੁਰਾ ਹਾਲ ਹੋ ਰਿਹਾ ਉੱਥੇ ਨਵੇਂ ਕੋਰਸੇ ਪੰਜਾਬ ਦੇ ਕਾਲਜਿਸ ਨੂੰ ਨਹੀਂ ਨਹੀਂ ਜਾ ਰਹੇ ਸਾਡੇ ਨਵੇਂ ਪ੍ਰਿੰਸੀਪਲ ਪ੍ਰੋਫੈਸਰਜ਼ ਨਹੀਂ ਲੱਗ پا ਰਹੇ ਆਪਸ ਵਿੱਚ ਲੜੀ ਭੜੀ ਜਾਂਦੇ ਆ 90 99 ਬੰਦੇ ਪਰ ਸਭ ਗੱਲਾਂ ਪਰੇ ਜਦੋਂ emotions ਆ ਗਏ ਬੱਚੇ ਇਨਵੋਲ ਹੋ ਗਏ ਉਹਨਾਂ ਤੋਂ ਉੱਤੇ ਕੁਝ ਨਹੀਂ ਇੱਕਦਮ ਇਸ ਗੱਲ ਨੂੰ ਕਹਿ ਕੇ ਸਿਰਫ ਉਹ ਵੀ 1-2 ਦਿਨ ਤਾਂ ਲੱਗੇ ਕਿਉਂਕਿ ਬਿਹਾਰ ਇਲੈਕਸ਼ਨ ਚੱਲ ਰਹੀ ਸੀ ਸਾਰੇ ਉਧਰ ਗਏ ਸੀ ਮੈਂ ਵੀ ਤਰਨ ਤਰਨ ਸੀ ਨਹੀਂ ਤਾਂ ਉਹ ਇੱਕ ਦੋ ਦਿਨ ਵੀ ਨਹੀਂ ਲੱਗਦੇ ਇਹ इमोशंस ਜਦੋਂ ਆ ਗਏ ਇੱਕ ਮਿੰਟ ਚ ਉਹ ਸਾਰੀਆਂ ਗੱਲਾਂ ਵਾਪਸ ਲਈਆਂ ਗਈਆਂ ਜਿਵੇਂ ਪੁਰਾਣਾ ਸੀ ਉਹ ਕੀਤਾ ਗਿਆ ਹੁਣ ਸਿਰਫ ਇੰਨੀ ਗੱਲ ਹੁਣ ਵੀ ਸੀ ਨੇ ਲਿਖ ਕੇ ਭੇਜਦੀ ਚਾਂਸਲਰ ਸਾਹਿਬ ਨੂੰ ਚਿੱਠੀ ਵੀ ਡੇਟਸ ਅਨਾਉਂਸ ਕਰ ਦੋ ਹੁਣ ਡੇਟ ਅਨਾਉਂਸ ਕਰ ਦਾਂਗੇ ਬਸ ਗੱਲ ਖਤਮ ਪਰ ਮੇਰੀ ਬੇਨਤੀ ਆ ਤੇ ਅਰ ਮਤਲਬ ਹੁਣ ਮੈਂ ਕਿਸੇ ਨੂੰ ਇਸ ਮੌਕੇ ਤੇ ਕਹਿ ਨਹੀਂ ਕਿੰਤੂ ਪ੍ਰੰਤੂ ਨਹੀਂ ਕਰ ਸਕਦਾ ਕਿਉਂਕਿ ਅਸੀਂ ਸਰਕਾਰ ਚਾ ਅਸੀਂ ਹਾਲਾਤ ਨੂੰ ਸੰਭਾਲਣਾ ਹੈ ਪਰ ਤੁਸੀਂ ਬੱਚਿਓ ਮੇਰੇ ਜਿਹੜੇ ਉੱਥੇ ਆ ਸਾਰੇ ਤੁਸੀਂ ਬੈਠੇ ਹੋ ਉੱਥੇ ਲੋਕ ਤਾਂ ਦੇਖੋ ਫਿਰ ਕਹਿੰਦੇ ਜੀ ਇਹ ਸਾਨੂੰ ਕਹਿੰਦੇ ਸਟੱਫ ਆ ਗਿਆ ਕਹੇ ਲੋਕ ਆਏ ਹੋਏ ਸੀ ਉਹਨਾਂ ਦਾ ਕੋਈ ਮਤਲਬ ਸੀ ਐਜੂਕੇਸ਼ਨ ਦਾ ਉਹ ਬੱਚਿਆਂ ਦਾ ਕੋਈ ਫਾਇਦਾ ਕਰਨਾ ਆਏ ਸੀ ਉੱਥੇ ਜਿੱਥੇ ਵੀ ਚਾਹੇ ਕੋਈ ਆਪਣਾ ਬੁੱਡੇ ਗੰਦੇ ਨਾਲੇ ਦਾ ਮਸਲਾ ਆ ਜਾਏ ਉੱਥੇ ਵੀ ਇਹ ਨੇ ਜਾ ਰਿਹਾ ਕੋਈ ਹੋਰ ਕਿਸੇ ਪਿੰਡ ਚ ਕੋਈ ਇਸ਼ੂ ਵਾਜੇ ਉੱਥੇ ਵੀ ਇਹ ਪਹੁੰਚ ਜਾਂਦੇ ਆ ਮੈਨੂੰ ਦੱਸੋ ਦੱਸਈ ਨਾ ਇਹ ਇਹ ਕੀ ਕੀ ਚਾਹੁੰਦੇ ਕੀ ਨੇ ਇਹ ਇਹ ਤਾਂ ਸਿਰਫ ਅੱਗ ਲਾਉਣਾ ਚਾਹੁੰਦੇ ਆ ਵੀ ਕਿਸੇ ਤਰੀਕੇ ਨਾਲ ਪੰਜਾਬ ਨੂੰ ਅੱਗ ਲੱਗ ਜਾਏ ਪੰਜਾਬ ਦੇਸ਼ ਦਾ ਏ ਦੇਸ਼ ਪੰਜਾਬ ਦਾ ਏ ਇਸ ਕਰਕੇ ਇਹ ਗੱਲਾਂ ਜਿਹੜੇ ਵੀ ਕਰਦੇ ਆ ਉੱਥੇ ਆ ਕੇ ਉਹ ਬੜੀਆਂ ਮਾੜੀਆਂ ਨੇ ਯਾਰ ਪੋਜ਼ਿਟਿਵ ਗੱਲ ਕਰੋ ਨਾ ਇਹ ਕਿਉਂ ਪੱਟ ਪੱਟ ਦਾਂਗੇ ਚੱਕ ਦਾਂਗੇ ਢਾਡਾਂਗੇ ਇਹ ਕੀ ਆ ਆਪਾ ਪੜ੍ਹੇ ਲਿਖੇ ਬੰਦੇ ਆ ਯੂਨੀਵਰਸਿਟੀ ਇੱਟੀ ਵੱਡੀ ਆ ਮੈਂ ਤਾਂ ਕਹਿੰਨਾ ਵੀ ਜਦੋਂ ਸਾਡੇ ਨਾਲ ਨੂੰ ਪਤਾ ਲੱਗਿਆ ਸੀ ਇਹ ਗੱਲ ਕੀਤੀ ਕੋਈ ਚਾਰ ਬੰਦੇ ਗੱਲ ਤਾਂ ਕਰਨ ਨਾ ਪਰ ਕੋਈ ਕਿਸੇ ਨੂੰ ਪਤਾ ਹੀ ਨਹੀਂ ਆਪ ਮੇਰੇ ਨਾਲ ਕਈ ਉਦੋਂ ਬਾਅਦ ਜਿਹੜੇ ਯੂਨੀਵਰਸਿਟੀ ਦੇ ਬੱਚੇ ਜਿਹੜੇ ਜਿਹੜੇ ਉਹਨਾਂ ਦੀ ਬਾਡੀ ਸੀ ਬਣੀ ਹੋਈ ਮੇਨ ਉਹ ਕਹਿੰਦੇ ਜੀ ਸਾਡੇ ਵਾਸਤੇ ਕੁਝ ਰਿਹਾ ਹੀ ਨਹੀਂ ਸਾਡੀ ਤਾਂ ਇੱਕ ਸਟੇਜ ਸੀ ਥੋਂ ਥੋਂ ਤੇ ਸਟੇਜਾਂ ਲਾ ਲਈਆਂ ਆ ਕੇ ਆਪ ਹੀ ਨਾਲ ਮਾਈਕ ਲਿਆਏ ਆਪ ਹੀ ਸਪੀਕਰ ਲਿਆਏ ਕੰਮ ਚੱਕਤਾ ਸ਼ੁਰੂ ਕਰਤਾ ਕਿਸੇ ਨੇ ਕੋਈ ਘੋੜੇ ਭਜਾਈ ਫਿਰਦਾ ਕੋਈ ਕੋਸ਼ਿਸ਼ ਕਰਦਾ ਫਿਰਦਾ ਕੋਈ ਕਚਰਾ ਲੈ ਹੀ ਫਿਰਦਾ ਇਹ ਕੋਈ ਹਾਲ ਹੈ ਇਹ ਕੋਈ ਆਪਾਂ ਕੀ ਚਾਹਨੇ ਕੀ ਆ ਇਸ ਕਰਕੇ ਅਸੀਂ ਬੈਠੇ ਆ ਕੋਈ ਐਸੀ ਗੱਲ ਨਹੀਂ ਹੁੰਦੀ ਹੁਣ 100% ਮੈਂ ਜਿਵੇਂ ਕਿਹਾ ਵੀ ਡੇਟਸ ਜਿਹੜੀਆਂ ਅਨਾਉਂਸ ਹੋਣਗੀਆਂ ਇਲੈਕਸ਼ਨ ਹੋਏਗੀ ਬਿਲਕੁਲ ਪ੍ਰੋਪਰ ਇਲੈਕਸ਼ਨ ਹੋਏਗੀ ਡੈਮੋਕਰੈਟਿਕ ਤਰੀਕਾ ਇਹ ਉਹ ਬਿਲਕੁਲ ਐਲਾਨਿਆ ਜਾ ਅੱਜ ਸਵੇਰ ਸਵੇਰ ਤੁਹਾਡੇ ਨਾਲ ਇਸ ਲਈ ਗੱਲ ਕਰ ਰਿਹਾ ਕਿ ਕੱਲ ਸਾਡੀ ਕੇਂਦਰੀ ਮੰਤਰੀ ਕਾਫੀ ਕੁਛ ਬੋਲੇ ਨੇ ਯੂਨੀਵਰਸਿਟੀ ਨੂੰ ਲੈ ਕੇ ਪਰ ਫਿਰ ਉਹਨਾਂ ਦੀਆਂ ਗੱਲਾਂ ਥੋੜੀਆਂ ਜਿਹੀਆਂ ਹੋਰ ਅੱਗੇ ਬੁੱਢੇ ਨਾਲ ਆ ਤੇ ਹੋਰ ਗੱਲਾਂ ਵੱਲ ਨਿਕਲ ਗਿਆ ਨੇ ਪੰਜਾਬ ਦੀਆਂ ਗੱਲਾਂ ਬਾਰੇ ਵੈਸੇ ਤਾਂ ਯੂਨੀਵਰਸਿਟੀ ਦੇ ਵਿੱਚ ਕਾਉਂਸਲ ਆ ਉਹਨਾਂ ਦੀ ਉਹਨਾਂ ਦੀ ਇੱਕ ਕਮੇਟੀ ਬਣੀ ਹੋਈ ਹੈ ਜੋ ਇਹ ਲੜਾਈ ਚੱਲ ਰਹੀ ਹੈ ਉਹਨਾਂ ਨੇ ਜਵਾਬ ਦੇਣਾ ਸੀ ਕਿਉਂਕਿ ਬਾਕੀ ਗੱਲਾਂ ਆ ਗਈਆਂ ਤਾਂ ਮੈਨੂੰ ਲੱਗਿਆ ਪਹਿਲਾਂ ਤਾਂ ਮੈਨੂੰ ਲੱਗਿਆ ਇਹਨਾਂ ਦਾ ਕੀ ਜਵਾਬ ਦੇਣਾ ਹੈਵੇਂ ਉਡ ਪਟੰਗ ਗੱਲਾਂ ਹੁੰਦੀਆਂ ਫਿਰ ਮੈਨੂੰ ਬਹੁਤ ਸਾਰੇ ਲੋਕਾਂ ਨੇ ਕਿਹਾ ਪੁੱਛਿਆ ਪੱਤਰਕਾਰਾਂ ਨੇ ਮੈਂ ਕਿਹਾ ਇਹਦਾ ਜਵਾਬ ਦੇ ਦਿੱਤਾ ਜਾਵੇ ਮੈਂ ਉਹਨਾਂ ਕੇਂਦਰੀ ਮੰਤਰੀ ਸਾਹਿਬ ਨੂੰ ਕਹਿਣਾ ਚ ਇਹ ਤੁਸੀਂ ਕਿਹਾ ਕਿ ਹਰ ਜਗ੍ਹਾ ਪਹੁੰਚ ਜਾਂਦੇ ਨੇ ਬੁੱਡੇ ਨਾਲੇ ਤੇ ਵੀ ਕਿਸੇ ਵੀ ਪਿੰਡ ਦੇ ਵਿੱਚ ਵੀ ਕਿਉਂ ਪਹੁੰਚ ਜਾਂਦੇ ਆ ਕੇਂਦਰੀ ਮੰਤਰੀ ਸਾਹਿਬ ਕਿਉਂ ਪਹੁੰਚ ਜਾਂਦੇ ਆ ਅਸੀਂ ਬਿੱਟੂ ਜੀ ਕਿਉਂਕਿ ਬੁੱਢਾ ਨਾਲਾ ਲੋਕਾਂ ਨੂੰ ਮਾਰ ਰਿਹਾ ਹੈ ਸੱਤਿਆ ਨਾਸ਼ ਕਰ ਰਿਹਾ ਪੂਰਾ ਦੱਖਣੀ ਮਾਲਵਾ ਮਰ ਰਿਹਾ ਔਰ ਜਿਹੜੀ ਜਗ੍ਹਾ ਜਾ ਕੇ ਬੁੱਢਾ ਨਾਲਾ ਸਤਲੋਚ ਪੈਂਦਾ ਹੈ ਨਾ ਉੱਥੇ ਉਹਨਾਂ ਪਿੰਡਾਂ ਦਾ ਵਲੀਪੁਰ ਗੌਸਪੁਰ 10 ਤੱਕ ਮਹੀਨੇ ਬਾਅਦ ਕਾਲੇ ਪੀਲੇ ਦਾ ਟੈਸਟ ਹੁੰਦਾ ਜਿਹਨੂੰ ਤੁਸੀਂ ਕੁਝ ਨਹੀਂ ਕਰ ਰਹੇਗੇ ਸਾਡਾ ਬੋਲਣਾ ਤੁਹਾਨੂੰ ਅਖਰ ਦਾ ਇਸ ਲਈ ਹੈ ਕਿ ਉਹਨਾਂ ਸਾਰੀਆਂ ਫੈਕਟਰੀਜ਼ ਤੋਂ ਤੁਹਾਡੇ ਨਾਲ ਪਤਾ ਨਹੀਂ ਉਹਨਾਂ ਦੀ ਕੀ ਅੰਡਰਸਟੈਂਡਿੰਗ ਹੈ ਤਾਂ ਹੀ ਤੁਹਾਨੂੰ ਦੁੱਖ ਲੱਗਦਾ ਕਿ ਅਸੀਂ ਉਹਨਾਂ ਬਾਰੇ ਬੋਲ ਦੇ ਕਿਉਂ ਅਸੀਂ ਅੱਗ ਲਾਉਣੀ ਚਾਹੁੰਦੇ ਆ ਮਤਲਬ ਬੰਦੇ ਮਰਦੇ ਰਹਿਣ ਪੰਜਾਬ ਦੇ ਵਿੱਚ ਪੋਲਿਊਸ਼ਨ ਨਾਲ ਮਰਦੇ ਰਹਿਣ 에ਅਰ ਪੋਲਿਊਸ਼ਨ ਨਾਲ ਵਾਟਰ ਪੋਲਿਊਸ਼ਨ ਨਾਲ ਜਾਂ ਹੋਰ ਗੱਲਾਂ ਨਾਲ ਤਾਂ ਠੀਕ ਹੈ ਬੜੀ ਸ਼ਾਂਤੀ ਹੈ ਉਨਾ ਘਰਾਂ ਚ ਜਾ ਕੇ ਪੁੱਛੋ ਜੋ ਬਿਮਾਰੀਆਂ ਨਾਲ ਮਰ ਰਹੇ ਨੇ ਜਿਹੜੇ ਭੱਜ ਕੇ ਬਾਹਰ ਜਾ ਰਹੇ ਨੇ ਤੁਸੀਂ ਤੁਹਾਡੀਆਂ ਸਰਕਾਰਾਂ ਨੌਕਰੀ ਨਹੀਂ ਦੇ ਰੀਆਂ ਸੱਤਿਆ ਨਾਸ਼ ਕੀਤਾ ਪਿਆ ਪੰਜਾਬ ਚ ਤੁਸੀਂ ਰਲ ਮਿਲ ਕੇ ਅਸੀਂ ਅੱਗ ਲਾਉਣੀ ਚਾਹੁੰਦੇ ਆ ਜੇ ਬਚਾਉਣ ਦੀ ਗੱਲ ਕਰਦੇ ਅਸੀਂ ਜੇ ਪਿੰਡਾਂ ਚ ਜਾਂਦੇ ਆ ਕਮਾਲੂ ਚ ਜਾਂਦੇ ਤਲਵੰਡੀ ਅਕਲਿਆ ਜਾਂਦੇ ਚਮਕੌਰ ਸਾਹਿਬ ਜਾਂਦੇ ਹੋਰ ਬੇਸ਼ੁਮਾਰ ਪਿੰਡਾਂ ਚ ਇਸ ਲਈ ਜਾਂਦੇ ਆ ਕਿ ਉੱਥੇ ਰਲ ਮਿਲ ਕੇ ਰਲ ਮਿਲ ਕੇ ਤੁਸੀਂ ਮਾਰਨਾ ਚਾਹੁੰਦੇ ਹੋ ਰੁਚਰਾ ਫਰਮ ਕੀਦੀ ਹੈ ਔਰ ਰਾਣਾ ਗੁਰਜੀਤ ਕਾਂਗਰਸ ਦਾ ਰੁਚਰਾ ਫਰਮ ਥੋੜੀ ਹੈ ਔਰ ਝਾੜੂ ਵਾਲਿਆਂ ਦਾ ਸਨਰਖਣ ਤੁਸੀਂ ਚਮਕੌਰ ਸਾਹਿਬ ਚ ਲਾਉਣਾ ਚਾਹੁੰਦੇ ਹੋ ਕਿਹੜੀ ਫੈਕਟਰੀ ਪੇਪਰ ਮਿਲ ਜੀ ਨੇ ਨਾਲ ਤੁਸੀਂ ਨੇੜੇ țeੜੇ ਦਾ ਇਲਾਕਾ ਗਾਲ ਦੋਗੇ ਜਿਵੇਂ ਕਿ ਬਾਕੀ ਤਾਮਾਤੀ ਹੋਇਆ ਜਿਵੇਂ ਕਿ ਕਿਸੇਤੀਆਂ ਮਿਲ ਮੁਕਤਸਰ ਕੋਲੇ ਕਰ ਰਹੀ ਹੈ ਹੋਰ ਕਿੰਨੀਆਂ ਫੈਕਟਰੀਆਂ ਰੈਡ ਕੈਟਾਗਰੀ ਦੀਆਂ ਕਰ ਰੀਆਂ ਨਹੀਂ ਤੁਹਾਡੇ ਹੀ ਰਾਜ ਸਭਾ ਚ ਤੁਹਾਡੇ ਨਹੀਂ ਬਲਕੇ ਸਾਰੇ ਦੇਸ਼ ਦੀ ਰਾਜ ਸਭਾ ਚ ਇੱਕ ਕਮੇਟੀ ਰਿਪੋਰਟ ਪੇਸ਼ ਹੋਈ ਹੈ ਨਾ ਕਿ ਪੰਜਾਬ ਦਾ ਪਾਣੀ ਬਿਲਕੁਲ ਪੀਣ ਯੋਗ ਨਹੀਂਗਾ ਇਸ ਰਿਪੋਰਟ ਬਾਰੇ ਕੀ ਕਹੋਗੇ ਤੁਸੀਂ ਸਹੀ ਐ ਜਾਂ ਗਲਤ ਐ ਜੇ ਸਹੀ ਐ ਤਾਂ ਫਿਰ ਦੱਸੋ ਰੈੱਡ ਕੈਟਾਗਰੀ ਦੀ ਫੈਕਟਰੀ ਕਿਉਂ ਲਾਈ ਜਾ ਰਹੀ ਐ ਜਿਹਨੂੰ ਥੋੜੀ ਪਾਰਟੀ ਦੇ ਬੰਦੇ ਲਾਉਣਾ ਚਾਹੁੰਦੇ ਨੇ ਇੱਥੇ ਸੀਮੈਂਟ ਫੈਕਟਰੀ ਲਾਉਣਾ ਚਾਹੁੰਦੇ ਸੀ ਤਲਵੰਡੀ ਅਟਲੀਆ ਕੋਰੇ ਮਿਸਟਰ ਜਿੰਦਲ ਤੋਂ ਡੇ ਨੇ ਨਾ ਕੀ ਕੀਤਾ ਉੱਥੇ ਪਬਲਿਕ ਹੀਅਰਿੰਗ 'ਚ ਲੋਕਲ ਲੋਕਲ ਬੰਦਿਆਂ ਨੇ ਤੁਹਾਨੂੰ ਸੁਣਾਈ ਨਹੀਂ ਦਿੰਦਾ ਹਰ ਜਗ੍ਹਾ ਤੇ ਤੁਸੀਂ ਲੋਕਾਂ ਨੂੰ ਮਾਰਨਾ ਚਾਹੁੰਦੇ ਹੋ ਇਹਨੂੰ ਤੁਸੀਂ ਤਰਕੀ ਆਣੇ ਹੋ ਮੈਂ ਕਿੰਨੇ ਵਾਰ ਕਿ ਅਸੀਂ ਤੁਹਾਨੂੰ ਫੈਕਟਰੀਆਂ ਦੇ ਤੌਰ ਤੇ ਕਹਿ ਰਹੇ ਹਾਂ ਵਾਈਟ ਤੇ ਗ੍ਰੀਨ ਫੈਕਟਰੀਆਂ ਲੈ ਕੇ ਆਓ ਨਾ ਸਾਰੀ ਵਾਈਟ ਤੇ ਗ੍ਰੀਨ ਇੰਡਸਟਰੀ ਲਿਆਓ ਅਸੀਂ ਉਹਨਾਂ ਦੇ ਨਾਲ ਪਰ ਤੁਸੀਂ ਪੰਜਾਬ ਨੂੰ ਮਾਰ ਨੂੰ ਚ ਇੰਟਰਸਟਿਡ ਹੋ ਜਿਵੇਂ ਤੁਹਾਡੇ ਪਹਿਲਾਂ ਵਾਲੇ ਵੀ ਸੀ ਤੁਹਾਡੇ ਪਰਿਵਾਰ ਵਾਲੇ ਵੀ ਸੀ ਤੁਸੀਂ ਉਹ ਚਾਹੁੰਦੇ ਹੋ ਹੋਣਾ ਚਾਹੀਦਾ ਜੇ ਅਸੀਂ ਯੂਨੀਵਰਸਿਟੀ ਚ ਜਾ ਰਹੇ ਹਾਂ ਕਿਉਂ ਜਾ ਰਹੇ ਹਾਂ ਯੂਨੀਵਰਸਿਟੀ ਚ ਕਿਉਂਕਿ ਤੁਸੀਂ ਸੁਣਦੇ ਨਹੀਂਗੇ ਔਰ ਇਹ ਗੱਲ ਪੰਜਾਬ ਗਵਰਨਮੈਂਟ ਦੀ ਯੂਨੀਵਰਸਿਟੀ ਬਾਰੇ ਮੈਂ ਡਿਟੇਲ ਬਾਅਦ ਚ ਕਰ ਦੇਵਾਂਗਾ ਤੁਸੀਂ ਕਿਹਾ ਕਿ ਇਹ ਤਾਂ ਇਹਨਾਂ ਨੂੰ ਤਾਂ ਪੰਜਾਬ ਵੱਲ ਜਾਣਾ ਚਾਹੀਦਾ ਬੱਲੇਓ ਤੇਰੇ ਤੁਸੀਂ ਦੱਸੋਗੇ ਸਾਨੂੰ ਕਿੱਧਰ ਜਾਣਾ ਚਾਹੀਦਾ ਪਰ ਹਾਂ ਇਹ ਮੈਨੂੰ ਜ਼ਰੂਰ ਪਤਾ ਲੱਗ ਗਿਆ ਕਿ ਬੁੱਢੇ ਨਾਲ ਦਾ ਤਾਲੁਕ ਤਾਂ ਪੰਜਾਬ ਗਵਰਨਮੈਂਟ ਨਾਲ ਹੈ ਪਿੰਡਾਂ ਦੀਆਂ ਫੈਕਟਰੀਆਂ ਦਾ ਤਾਲੁਕ ਵੀ ਪੰਜਾਬ ਗਵਰਨਮੈਂਟ ਨਾਲ ਜਾਂ ਪੰਜਾਬ ਪੋਲੂਸ਼ਨ ਬੋਰਡ ਨਾਲ ਹੈ ਉੱਥੇ ਤੁਹਾਨੂੰ ਦਰਦ ਕਿਉਂ ਹੋ ਰਿਹਾ ਹੈ ਕਿਉਂ ਦਰਦ ਹੋ ਰਿਹਾ ਔਰ ਪੰਜਾਬ ਪੁਲਿਸ ਨੂੰ ਯੂਨੀਵਰਸਿਟੀ ਦੇ ਵਿੱਚ ਕੁੱਟਣ ਲਈ ਪੰਜਾਬ ਵਾਲਿਆਂ ਨੇ ਭੇਜਤਾ ਉਹਨਾਂ ਨੂੰ ਥੋੜਾ ਦਰਦ ਹੋ ਰਿਹਾ ਥੋਨੂੰ ਪੰਜਾਬ ਗਵਰਨਮੈਂਟ ਦਾ ਦਰਦ ਹੋ ਰਿਹਾ ਮਤਲਬ ਦੋਨੇ ਲੁੱਟਣ ਵਾਲੇ ਜਾਂ ਕੁੱਟਣ ਵਾਲੇ ਇਕੱਠੇ ਹੋ ਰਹੇ ਹੋ ਤੁਸੀਂ ਇੱਕ ਦੂਜੇ ਦਾ ਦਰਦ ਮਹਿਸੂਸ ਕਰ ਰਹੇ ਹੋ ਪਰ ਜਦੋਂ ਬਚ ਕੇ ਨਿਕਲਣਾ ਉਹਦੋਂ ਕਹਿਣਾ ਜੀ ਇਹ ਤਾਂ ਪੰਜਾਬ ਗਵਰਨਮੈਂਟ ਦਾ ਕੰਮ ਹੈ ਉਹ ਕਹਿਣਗੇ ਜੀ ਇਹ ਕੇਂਦਰ ਗਵਰਨਮੈਂਟ ਦਾ ਕੰਮ ਹੈ ਜਦ ਕਿ ਹਰ ਰੋਜ਼ ਰਾਤ ਨੂੰ ਤੁਸੀਂ ਇਕੱਠੇ ਬੈਠਨੇ ਹੋ ਜਾਂ ਫੋਨਾਂ 'ਤੇ ਗੱਲ ਕਰਦੇ ਹੋ ਔਰ ਸਵੇਰ ਉੱਠ ਕੇ ਇੱਕ ਦੂਜੇ ਦੇ ਖਿਲਾਫ ਕੌਲਾਂ ਬਿਆਨ ਦੇਣ ਲੱਗ ਜਾਈਂਦੇ ਹੋ ਅਰੇ ਥੋੜਾ ਨਹੀਂ ਥੋਥੋ ਪਹਿਲੇ ਵਾਲਿਆਂ ਦਾ ਵੀ ਆਹੀ ਕੰਮ ਸੀ ਇਸੇ ਲਈ ਤਾਂ ਅਸੀਂ ਬੋਲ ਰਹੇ ਹਾਂ ਕਿ ਜਦੋਂ ਸਾਰੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਖਾਣ ਤੇ ਲੁੱਟਣ ਤੇ ਤੇ ਕੁੱਟਣ ਤੇ ਹੋ ਜਾਣ ਤਾਂ ਉਦੋਂ ਆਮ ਲੋਕ ਹੀ ਉੱਠਣਗੇ ਅਸੀਂ ਗੱਲ ਕਰਾਂਗੇ ਨਹੀਂ ਤਾਂ ਦੱਸ ਦਿਓ ਕਿ ਬੁੱਢਾ ਨਾਲਾ ਸਹੀ ਹੈ ਪਹਿਲਾਂ ਤਾਂ ਤੁਸੀਂ ਖੁਦ ਹੀ ਉਹਨੂੰ ਬੁੱਢਾ ਨਾਲਾ ਕਿਹਾ ਉਹ ਬੁੱਢਾ ਦਰਿਆ ਸੀ ਬੁੱਢਾ ਨਾਲਾ ਉਹਨੂੰ ਬਣਾਇਆ ਕਿਨੇ ਹੈ ਦੱਸ ਦਿਓਗੇ ਆ ਤੁਹਾਡੇ ਸੰਰਖਣ ਕੀ ਬਣਿਆ ਨਾ ਉਹ ਬੁੱਢਾ ਨਾਲਾ ਜਿਹੜਾ ਕਿ ਪਹਿਲੀ ਪਾਤਸ਼ਾਹੀ ਨੇ ਬੁੱਢਾ ਦਰਿਆ ਨਾਮ ਦਿੱਤਾ ਸੀ ਜੀ ਨੂੰ ਜਿੱਥੇ ਲੋਕ 80 ਦੇ ਗੇਟ ਚ ਨਹਾਉਂਦੇ ਵੀ ਹੁੰਦੇ ਸੀਗੇ ਉਹਦਾ ਹਾਲ ਤੁਸੀਂ ਕੀ ਕੀਤਾ ਇਹ ਸਭ ਤੁਹਾਡੇ ਅੱਗੇ ਪੋਲਿਟਿਸ਼ੀਨਾਂ ਦਾ ਹੀ ਕੰਮ ਹੈ ਨਾ ਤੇ ਹੁਣ ਵਾਲਿਆਂ ਦਾ ਅੱਜ ਹੁਣ ਜ਼ਰਾ ਯੂਨੀਵਰਸਿਟੀ ਦੇ ਜਿੱਥੇ ਤੁਸੀਂ ਕਿਹਾ ਪਤਾ ਨਹੀਂ ਕੌਣ ਕੌਣ ਲੋਕ ਆ ਗਏ ਜਨਾਬ ਕਿ ਉਹੀ ਲੋਕ ਨੇ ਜਿਨ੍ਹਾਂ ਦੇ ਪਿੱਛੇ ਤੁਸੀਂ ਹੱਥ ਜੋੜ ਕੇ ਤੁਰੇ ਫਿਰਦੇ ਹੋ ਅਕ੍ਰੋਸ ਦੀ ਪਾਰਟੀ ਵੋਟਾਂ ਲੈ ਲਈ ਉਹ ਇਸ ਪੰਜਾਬ ਦੇ ਵਾਸੀ ਨੇ ਤੁਸੀਂ ਕਿਹਾ ਨਾ ਬੜਾ ਇਹਨੂੰ ਇਮੋਸ਼ਨਲ ਮਸਲਾ ਹੋ ਜਾਏ ਫੇਰ ਨਹੀਂ ਪੁੱਛਿਆ ਜਾਂਦਾ ਤੇ ਫਿਰ ਕਰ ਦਿੰਦੇ ਹੱਲ ਕਿਉਂ ਨਹੀਂ ਕੀਤਾ ਹੁਣ ਤੱਕ ਤੁਸੀਂ ਤਾਂ ਸਮਝ ਲਿਆ ਸੀ 10 ਤਰੀਕ ਨੂੰ ਤੁਸੀਂ ਉਹਦਾ ਪੂਰਾ ਰੂਪ ਵੀ ਵੇਖ ਲਿਆ ਸੀ ਕਿ ਸਾਰੀ ਕਿਸਮ ਦੇ ਲੋਕ ਆਏ ਨੇ ਕਿਉਂਕਿ ਉਹ ਪੰਜਾਬ ਦੀ ਧਰੋਆ ਰਹਿ ਕਿਉਂਕਿ ਥੋੜਾ ਖੂਨ ਸਾਰਿਆਂ ਦਾ ਪੋਲਿਟਿਸ਼ੀਅਨਾਂ ਦਾ ਬਲੂ ਹੋ ਚੁੱਕਿਆ ਤੂੰ ਨੂੰ ਇਮੋਸ਼ਨਾਂ ਦੀ ਜਾਂ ਚੀਜ਼ ਹੀ ਨਹੀਂ ਤੁਹਾਡੇ ਚ ਜੇ ਹੋਵੇ ਤਾਂ ਲੋਕਾਂ ਦਾ ਇਮੋਸ਼ਨ ਵੇਖ ਕੇ ਤੁਸੀਂ ਹੁਣ ਤੱਕ ਤੁਹਾਡੇ ਕੋਈ ਦੇ ਇਲੈਕਸ਼ਨਾਂ ਦੇ ਐਲਾਨ ਹੋ ਚੁੱਕਿਆ ਹੁੰਦਾ ਸੈਨੇਟਰ ਦਾ ਸ਼ਡਿਊਲ ਅਨਾਉਂਸ ਹੋ ਚੁੱਕਿਆ ਹੁੰਦਾ ਕਿਉਂ ਨਹੀਂ ਕੀਤਾ 13 ਤਰੀਕ ਹੋ ਗਈ ਨਾ ਤਿੰਨ ਦਿਨ ਹੋ ਗਏ ਨਾ ਕਿਉਂ ਨਹੀਂ ਕੀਤਾ ਇੰਨਾ ਕਿੰਨਾ ਕੰਮ ਹੈ ਵੀ ਸੀ ਕਹਿ ਰਹੀ ਹੈ ਆਲਰੇਡੀ ਕਮੇਟੀ ਨੂੰ ਕਿ ਅਸੀਂ ਉਹ ਡੇਟਸ ਸਾਰਾ ਸ਼ਡਿਊਲ ਬਣਾ ਕੇ ਭੇਜਤਾ ਕਰ ਦੇ ਨਾ ਕਿੱਡਾ ਔਖਾ ਕੰਮ ਹੈ ਤੇ ਸੈਕਿੰਡ 22 ਤਰੀਕ ਨੂੰ ਤੁਸੀਂ ਨੋਟੀਫਿਕੇਸ਼ਨ ਲਿਆਂਦਾ ਕਿਉਂ ਜੇ ਤੁਸੀਂ ਉਹਨੂੰ ਬਾਅਦ ਚ ਕੈਨਸਲ ਕਰ ਰਹੇ ਹੋ ਤਾਂ ਨੋਟੀਫਿਕੇਸ਼ਨ ਲਿਉਣ ਦੀ ਕੀ ਲੋੜ ਸੀ ਕਿ 5 ਤਰੀਕ ਤੋਂ ਸੈਨੇਟ ਭੰਗ ਤੇ ਸਿੱਧੀ ਇਹ ਸੈਂਟਰ ਦੇ ਥੱਲੇ ਸੈਂਟਰਲ ਯੂਨੀਵਰਸਿਟੀ ਹੋ ਜੂਗੀ ਥੋੜੀ ਉੱਥੇ ਦਾਦਾਗਿਰੀ ਚੱਲੂਗੀ ਆਪ ਦਾ ਇਹ ਸਿਲੇਬਸ ਬਣਾਉਂਗੇ ਜਬ ਬਾਕੀ ਥਾਵਾਂ ਤੇ ਜਿਹੜੀ ਹਿਸਟਰੀ ਹੋਈ ਨਹੀਂ ਉਹ ਕ੍ਰੀਏਟ ਕਰ ਰਹੇ ਹੋ ਤੁਸੀਂ ਇਹ ਕਿਉਂ ਕੋਸ਼ਿਸ਼ ਕੀਤੀ ਜਿਹੜਾ ਬੜਾ ਆਰਾਮ ਨਾਲ ਕੁਰਸੀ ਤੇ ਬਹਿ ਕੇ ਕਹਿ ਰਹੇ ਹੋ ਨਾ ਇਹ ਲੋਕ ਕਿਉਂ ਤੁਰੇ ਫਿਰਦੇ ਆ ਤਾਂ ਫਿਰ ਕੀਤਾ ਕਿਉਂ ਤੁਸੀਂ ਅਸੀਂ ਤਾਂ ਤਾਂ ਤੁਰੇ ਫਿਰਦੇ ਆ ਕਿ ਤੁਸੀਂ ਪੰਜਾਬ ਤੋਂ ਯੂਨੀਵਰਸਿਟੀ ਖੋ ਰਹੇ ਸੀ ਕਿਉਂ ਖੋ ਰਹੇ ਸੀ ਦੱਸੂਗੇ 28 ਤਰੀਕ ਦੀ ਨੋਟੀਫਿਕੇਸ਼ਨ ਦਾ ਕਾਰਨ ਕੀ ਹੈ ਤੇ ਫਿਰ 4 ਤਰੀਕ ਨੂੰ ਤੁਸੀਂ ਨੋਟੀਫਿਕੇਸ਼ਨ ਲੈ ਕੇ ਆਉਣੇ ਹੋ ਕਿ ਨਹੀਂ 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 ਜੀ ਰੱਦ ਤੇ ਨਾਲ ਹੀ 3-4 ਘੰਟਿਆਂ ਬਾਅਦ ਫਿਰ ਲੈ ਆਉਣੇ ਨੋਟੀਫਿਕੇਸ਼ਨ ਕਿ ਨਹੀਂ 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 ਇਹ ਖੋਰ ਨੋਟੀਫਿਕੇਸ਼ਨ ਲਈ ਜੋ 28 ਵਰਗੀ ਹੈ ਜਮਾ ਸਿਰਫ ਉਹ ਚ ਡੇਟ ਫਿਕਸ ਨਹੀਂ ਸੀ ਤੇ ਫਿਰ ਚੌਥੀ ਨੋਟੀਫਿਕੇਸ਼ਨ ਕਿ ਨਹੀਂ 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 ਰੱਦ ਜੀ ਇਹ ਚਾਰ ਨੋਟੀਫਿਕੇਸ਼ਨ ਆ ਤੁਹਾਡੀ ਸੈਂਟਰਲ ਗਵਰਨਮੈਂਟ ਨੂੰ ਹੋਰ ਕੋਈ ਕੰਮ ਨਹੀਂਗਾ ਬਸ ਆਹੀ ਕੰਮ ਹੈ ਕਿ ਸਾਜ਼ਿਸ਼ ਕਰੋ ਤਰੀਕਾ ਲੱਭੋ ਟੈਸਟ ਕਰੋ ਕਿ ਇਨਾਂ ਚ ਤੜ ਹੈ ਕਿ ਨਹੀਂ ਇਹ ਰਿਐਕਟ ਕਰਦੇ ਨਹੀਂ ਕਿ ਨਹੀਂ ਜਦੋਂ ਰਿਐਕਟ ਕੀਤਾ ਫਿਰ ਨੋਟੀਫਿਕੇਸ਼ਨ ਤੇ ਨੋਟੀਫਿਕੇਸ਼ਨ ਚਾਰ ਨੋਟੀਫਿਕੇਸ਼ਨ ਕਿ ਤੁਹਾਡੀ ਗਵਰਨਮੈਂਟ ਦੱਸੂਗੀ ਕਿ ਗਵਰਨਮੈਂਟ ਦੇ ਜੋ ਅਫੀਸਰ ਜੋ ਮੰਤਰੀ ਜੋ ਪੂਰਾ ਤੰਤਰ ਹੈ ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਕਰਨਾ ਕੀ ਹੈ ਚਾਰ ਚਾਰ ਨੋਟੀਫਿਕੇਸ਼ਨਾਂ ਹੁਣ ਇੰਨਾ ਚਿਰ ਕਿਉਂ ਲੱਗ ਰਿਹਾ ਮਾੜਾ ਜੇ ਮੈਂ ਤੁਹਾਨੂੰ ਦੱਸ ਦਿਆਂ ਤੁਹਾਨੂੰ ਕਾਹਦਾ ਪਤਾ ਹੋਣਾ ਇਹ ਯੂਨੀਵਰਸਿਟੀ ਪੰਜਾਬ ਦੀ ਤਰੋਆਰ ਹੈ ਪਤਾ ਕਿੰਨੇ 100 ਸਾਲ 150 ਸਾਲ ਪੁਰਾਣੀ ਹੈ ਅਪ੍ਰੋਕਸੀਮੇਟਲੀ 1882 ਦੀ ਹੈ